ਬਾਬਾ ਗੁਰਦਿੱਤਾ ਜੀ ਉਹ ਹਸਤੀ ਨੇ, ਬਾਬਾ ਉਹਨਾਂ ਨੂੰ ਐਵੇਂ ਨਹੀਂ ਕਿਹਾ ਜਾਂਦਾ ਵੀ ਗੁਰੂ ਜੀ ਦੇ ਸਾਹਿਬਜ਼ਾਦੇ ਆ। ਉਹ ਉਹ ਹਸਤੀ ਨੇ ਜੋ ਗੁਰੂ ਨਾਨਕ ਦੇਵ ਮਹਾਰਾਜ ਦੇ ਵੱਡੇ ਸਾਹਿਬਜ਼ਾਦੇ ਹੋਏ ਆ ਨਾ ਬਾਬਾ ਸ਼੍ਰੀ ਚੰਦ ਸਾਹਿਬ ਜੀ। ਉਹਨਾਂ ਦਾ ਗੁਰੂ ਘਰ 'ਚ ਬਹੁਤ ਸਤਿਕਾਰ ਸੀ। ਹੁਣ ਤੇ ਮੈਂ ਪਹਿਲਾਂ ਹੀ ਦੱਸ ਚੁੱਕਿਆ, ਕੁਝ ਬੰਦੇ ਇਸ ਤਰ੍ਹਾਂ ਦੇ ਹਨ, ਮੈਂ ਸਮਝਦਾ ਵੀ ਪਲਾਂਟ ਕੀਤੇ ਗਏ ਆ ਉਹ ਬੰਦੇ। ਸਾਡੇ ਇਤਿਹਾਸ ਨੂੰ ਉਹਨਾਂ ਨੇ ਤੋੜਨਾ, ਮਰੋੜਨਾ, ਇਤਿਹਾਸਕ ਹਸਤੀਆਂ ਨੂੰ ਭੰਡਣਾ, ਗੁਰੂ ਪਰਿਵਾਰਾਂ ਦੇ ਖਿਲਾਫ ਅੱਗ ਕੱਢਣੀ ਹੈ ਮੂੰਹ ਚੋਂ, ਕਿਉਂਕਿ ਜ਼ਿਹਨ ਵਿੱਚ ਗੁਰਮਤ ਗੁਰੂ ਘਰ ਦੇ ਖਿਲਾਫ ਅੱਗ ਵਸੀ ਹੋਈ ਹੈ ਉਹਨਾਂ ਦੇ। ਉਹ ਬਾਬਾ ਸ਼੍ਰੀ ਚੰਦ ਦਾ ਨਾਂ ਸੁਣਦਿਆਂ ਹੀ ਮਾਨੋ ਵੀ ਬਾਬੇ ਸ਼੍ਰੀ ਚੰਦ ਨੇ ਪਤਾ ਨਹੀਂ ਉਹਨਾਂ ਦਾ ਕੀ ਵਿਗਾੜਤਾ ਹੋਵੇ। ਉੱਦਾਂ ਉਹਨਾਂ ਦੇ ਭੋਗਾਂ ਤੇ ਉਹਨਾਂ ਦੇ ਨਾਲ ਜੱਫੀਆਂ ਪਾ ਕੇ ਗਲਵੱਕੜੀਆਂ ਪਾ ਪਾ ਫੋਟੋਆਂ ਆਉਂਦੀਆਂ ਉਹਨਾਂ ਬੰਦਿਆਂ ਦੀਆਂ, ਜਿਨ੍ਹਾਂ ਨੇ ਸਿੱਖ ਨੌਜਵਾਨਾਂ ਨੂੰ ਜੇਲ੍ਹਾਂ 'ਚ ਸੁੱਟਿਆ, ਜਿਨ੍ਹਾਂ ਨੇ ਸਿੱਖ ਨੌਜਵਾਨਾਂ ਨੂੰ ਚੁਣ ਚੁਣ ਕੇ ਮਾਰਿਆ। ਇਹੋ ਜਿਹੇ ਬੰਦਿਆਂ ਨਾਲ ਫੋਟੋਆਂ ਖਿਚਾਉਣ ਵਾਲੇ ਤੇ ਬਾਬੇ ਸ਼੍ਰੀ ਚੰਦ ਦੇ ਨਾਂ ਦੀ ਵਿਰੋਧਤਾ ਕਰਦੇ ਫਿਰਨਗੇ। ਕਿਉਂ? ਗੁਰੂ ਜੀ ਦਾ ਸਾਹਿਬਜ਼ਾਦਾ, ਉਹਨੇ ਕੀ ਬੁਰਾ ਕਰ ਦਿੱਤਾ ਸਾਡਾ? ਅਖੇ ਜੀ ਬਾਣੀ 'ਚ ਲਿਖਿਆ ਪੁੱਤਰੀ ਕੌਲ ਨਾ ਪਾਲਿਓ। ਮੈਂ ਠੀਕ ਆ, ਅਗਲੀ ਪੰਕਤੀ ਪੜ੍ਹ ਲਓ, ਨਹੀਂ ਉਨੀ ਕੁ ਗੱਲ ਮੰਨੀ। ਕਰ ਪੀਰੋ ਕੰਨ ਮੁਰੱਟੀ ਹੈ, ਪੀਰ ਨਹੀਂ ਬਣਾਇਆ, ਗੁਰੂ ਜੀ ਨੇ ਮੋਢਾ ਮੋੜ ਲਿਆ, ਹੋਰ ਕਿਹੜੀ ਗੱਲ ਸੀ? ਨਹੀਂ ਮੰਨ ਸਕੇ ਗੁਰੂ, ਗੁਰੂ ਤੇ ਇੱਕ ਨਹੀਂ ਬਣਨਾ ਸੀ ਨਾ, ਗੁਰੂ ਅੰਗਦ ਦੇਵ ਸਾਹਿਬ ਬਣ ਗਏ। ਹੁਣ ਇਹ ਆਸ ਰੱਖਣੀ ਵੀ ਬਾਬਾ ਸ਼੍ਰੀ ਚੰਦ ਕਿਉਂ ਨਹੀਂ ਗੁਰੂ ਬਣ ਸਕੇ, ਤੇ ਕੀ ਗੱਲ? ਗੁਰਿਆਈ ਗੱਦੀ ਕੋਈ ਘਾਲ ਨਾਲ ਮਿਲਦੀ ਜਾਂ ਇਸ ਕਰਕੇ ਮਿਲਦੀ ਪੁੱਤਰ ਨੂੰ ਮਿਲੇਗੀ? ਇਹ ਤਾਂ ਧੁਰ ਦਰਗਾਹ ਦੀ ਬਖਸ਼ਿਸ਼ ਹੈ, ਉਹਨੂੰ ਮਿਲਣੀ ਜਿਹਦੀ ਹੈ। ਇਹ ਨਹੀਂ ਉਹਨੇ ਸਫਲ ਹੋ ਸਕੇ। ਉਮਰ ਦਾ ਵੀ ਫਰਕ ਸੀ, ਉਦੋਂ ਬਚਪਨ ਸੀ, ਸੁਭਾਅ ਦਾ ਵੀ ਫਰਕ ਸੀ। ਰੱਬੀ ਬਖਸ਼ਿਸ਼ ਜਿਸ ਤੇ ਜਿਹਨੂੰ ਮਿਲਣੀ ਉਹਨੂੰ ਹੀ ਮਿਲਣੀ। ਪਰ ਗੁਰਮਤ ਦੇ ਖਿਲਾਫ ਪ੍ਰਚਾਰ ਤੇ ਨਹੀਂ ਕੀਤਾ ਉਹਨਾਂ ਕਦੇ, ਗੁਰੂ ਘਰ ਦੇ ਸਿਧਾਂਤ ਦੇ ਖਿਲਾਫ ਕੋਈ ਨੁਕਸਾਨ ਤੇ ਨਹੀਂ ਕੀਤਾ। ਜੇ ਉਹ ਇੰਨੇ ਮਾੜੇ ਹੁੰਦੇ ਤੇ ਸਾਧ ਸੰਗਤ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਕਦੇ ਵੀ ਜਦੋਂ ਗੁਰੂ ਰਾਮਦਾਸ ਸਾਹਿਬ ਨੂੰ ਮਿਲਣ ਗਏ ਆ ਨਾ ਬਾਬਾ ਸ਼੍ਰੀ ਚੰਦ ਜੀ, ਦੇਖੋ ਕਿੱਡੀ ਵੱਡੀ ਗੱਲ, ਗੁਰੂ ਰਾਮਦਾਸ ਜੀ ਦਾ ਵੱਡਾ ਵੱਡਾ ਦਾੜਾ, ਤੇ ਮਹਾਰਾਜ ਨੂੰ ਪੁੱਛਣ ਲੱਗੇ ਬਾਬਾ ਸ਼੍ਰੀ ਚੰਦ, ਪੁਰਖਾ ਐਡਾ ਵੱਡਾ ਦਾੜਾ ਤੇਰਾ, ਇੰਨਾ ਸੁੰਦਰ ਦਾੜਾ, ਇਹ ਕਿਵੇਂ ਵਧਾਇਆ ਹੈ ਔਰ ਕੀ ਕਰਨਾ ਹੁੰਦਾ ਹੈ? ਕਟਾਕਸ਼ ਦੇ ਵਿੱਚ ਇਹ ਦਾੜੇ ਤੋਂ ਕੀ ਕੰਮ ਲੈਂਦੇ ਹੋ? ਉਹਨਾਂ ਆਗਿਆ ਆਖਿਆ ਜੀ ਇਹ ਪਰਮੇਸ਼ਰ ਦੀ ਦਾਤ ਹੈ, ਇਹ ਸੁੰਦਰ ਦਾੜਾ, ਤੇ ਤੁਹਾਡੇ ਵਰਗੇ ਗੁਰਮੁਖ ਸੰਤ ਗੁਰੂ ਨਾਨਕ ਦੇ ਪਿਆਰੇ ਸਾਧੂ ਮਿਲ ਜਾਣ, ਉਹਨਾਂ ਦੀ ਚਰਨ ਇਹ ਸਾਫ਼ ਕਰ ਦੇਈਦੇ ਇਹ ਦਾੜੇ ਦੇ ਨਾਲ। ਕੇਸਾਂ ਕਾ ਕਰ ਚਵਰ ਢੁਲਾਵਾਂ, ਚਰਨ ਧੂੜ ਮੁਖ ਲਾਈ, ਮੇਰੇ RAM ਹਰ ਜਨ ਕੈ ਹਉ ਬਲ ਜਾਈ। ਜਦੋਂ ਗੁਰੂ ਰਾਮਦਾਸ ਸਾਹਿਬ ਨੇ ਵਚਨ ਆਖਿਆ, ਬਾਬਾ ਸ਼੍ਰੀ ਚੰਦ ਜੀ ਨੇ ਆਖਿਆ, ਤੁਹਾਡੇ ਇਹੀ ਨਿਮਰਤਾ, ਇਹੀ ਆਜੀਜੀ, ਇਹੀ ਮਿਠਾਸ ਗੁਰੂ ਨਾ ਤੁਹਾਡੇ ਵਿੱਚ ਹੈ ਜੋ ਮੇਰੇ 'ਚ ਨਹੀਂ ਸੀ ਆਈ, ਇਸੇ ਕਰਕੇ ਤੁਸੀਂ ਅੱਜ ਗੁਰੂ ਨਾਨਕ ਦੀ ਗੱਦੀ ਦੇ ਮਾਲਕ ਹੋ। ਇਹ ਬਚਨ ਕੀਤੇ ਸਨ। ਗੁਰੂ ਅਰਜਨ ਦੇਵ ਸਾਹਿਬ ਜਿਸ ਵੇਲੇ ਗੁਰੂ ਅਰਜਨ ਦੇਵ ਜੀ ਨੂੰ ਮਿਲਣ ਆਏ ਬਾਬਾ ਸ਼੍ਰੀ ਚੰਦ ਜੀ, ਗੁਰੂ ਅਰਜਨ ਦੇਵ ਜੀ ਆਪ ਅੱਗੇ ਹੋ ਕੇ ਮਿਲੇ, ਅੱਗੇ ਹੋ ਕੇ ਮਿਲੇ। ਪੰਜ ਸੌ ਰੁਪਈਆ ਗੁਰੂ ਅਰਜਨ ਦੇਵ ਜੀ ਨੇ ਭੇਟ ਕੀਤਾ। ਇੱਕ ਘੋੜਾ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਸਤਿਗੁਰੂ ਨੇ ਬਾਬਾ ਸ਼੍ਰੀ ਚੰਦ ਜੀ ਨੂੰ ਦਿੱਤਾ ਸੀ। ਕਦੇ ਇਤਿਹਾਸ ਦੇ ਪੱਤਰੇ ਫਰੋਲੋਗੇ ਫਿਰ ਪਤਾ ਲੱਗੇਗਾ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਕੋਲ ਵੀ ਆਉਂਦੇ ਰਹੇ ਔਰ ਗੁਰੂ ਹਰਗੋਬਿੰਦ ਸਾਹਿਬ ਆਪ ਵੀ ਉਹਨਾਂ ਨੂੰ ਮਿਲਣ ਜਾਂਦੇ ਰਹੇ। ਇੱਕ ਵਾਰ ਦੀ ਗੱਲ ਹੈ ਕਿ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦੇ ਕੋਲ ਬਾਬਾ ਸ਼੍ਰੀ ਚੰਦ ਜੀ ਸਾਹਮਣੇ ਬੈਠੇ ਹੈ ਤੇ ਇੱਕ ਦਿਨ ਵਚਨ ਕਰਨ ਲੱਗੇ, ਕਹਿੰਦੇ ਗੁਰੂ ਹਰਗੋਬਿੰਦ ਸਾਹਿਬ ਨੂੰ, ਸਤਿਗੁਰੂ ਜੀ ਤੁਸੀਂ ਮੀਰੀ ਪੀਰੀ ਦੇ ਮਾਲਕ ਹੋ, ਮੇਰੇ ਕੋਲ ਜੋ ਕੁਝ ਵੀ ਹੈ, ਕਰਾਮਾਤਾਂ ਰਿੱਧੀਆਂ ਸਿੱਧੀਆਂ ਦਾ ਕੀ ਕਹਿਣਾ, ਵੱਡੀਆਂ ਤਾਕਤਾਂ ਸਨ ਬਾਬਾ ਸ਼੍ਰੀ ਚੰਦ ਜੀ, ਗੁਰੂ ਨਾਨਕ ਦੇ ਪੁੱਤਰ ਸਨ। ਫਿਰ ਉਹਨਾਂ ਨੇ ਬਚਨ ਕੀਤਾ, ਕਹਿਣ ਲੱਗੇ ਜੀ ਮੈਂ ਗੁਰੂ ਨਾਨਕ ਦੇ ਘਰੋਂ ਲਿਆ ਤੇ ਗੁਰੂ ਨਾਨਕ ਦੇ ਘਰੇ ਹੀ ਮੈਂ ਸਭ ਕੁਝ ਦੇ ਦੇਣਾ, ਤੇ ਮੈਨੂੰ ਦੱਸੋ ਕਿਰਪਾ ਕਰਕੇ ਵੀ ਮੈਨੂੰ ਆਪਣੇ ਸਾਹਿਬਜ਼ਾਦਿਆਂ ਚੋਂ, ਪੁੱਤਰਾਂ ਵਿੱਚੋਂ, ਪੰਜਾਂ ਵਿੱਚੋਂ ਕਿਹੜਾ ਦਿੰਦੇ ਹੋ? ਗੁਰੂ ਹਰਗੋਬਿੰਦ ਸਾਹਿਬ ਨੂੰ ਆਖਿਆ। ਗੁਰੂ ਹਰਗੋਬਿੰਦ ਸਾਹਿਬ ਨੇ, ਜੇ ਬਾਬਾ ਸ਼੍ਰੀ ਚੰਦ ਜੀ ਗੁਰਮਤਿ ਦੇ ਖਿਲਾਫ ਹੁੰਦੇ ਨਾ, ਤੇ ਆਪਣਾ ਕਹਿਣਾ ਨਹੀਂ ਸੀ ਵੀ ਜਿਹੜਾ ਮਰਜ਼ੀ ਪੁੱਤਰ ਲੈ ਲਓ। ਗੁਰੂ ਹਰਗੋਬਿੰਦ ਸਾਹਿਬ ਨੇ ਆਖਿਆ, ਬਾਬਾ ਜੀ ਤੁਹਾਡੇ ਹੀ ਹੈ, ਮੈਂ ਵੀ ਤੁਹਾਡਾ ਹੀ ਹਾਂ। ਆ ਬੈਠੇ ਆ ਪੁੱਤਰ, ਜਿਹੜਾ ਤੁਸੀਂ ਤੁਹਾਨੂੰ ਜਿਹੜਾ ਲੈਣਾ ਹੈ ਉਹ ਤੁਹਾਡਾ ਹੋ ਗਿਆ। ਗੁਰੂ ਹਰਗੋਬਿੰਦ ਸਾਹਿਬ ਨੇ ਜਿਉਂ ਆਖਿਆ, ਬਾਬਾ ਬਾਬਾ ਸ਼੍ਰੀ ਚੰਦ ਜੀ ਨੇ ਬਾਬਾ ਗੁਰਦਿੱਤਾ ਜੀ ਦੇ ਸਿਰ ਤੇ ਹੱਥ ਰੱਖਿਆ। ਆਪਣੀ ਸਾਰੀ ਤਾਕਤ, ਕਰਾਮਾਤ, ਕਮਾਈ ਸੀ ਜਿਹੜੀ ਗੁਰੂ ਨਾਨਕ ਦੇ ਘਰ ਦੀ ਉਹਨਾਂ ਕਮਾਈ ਕੀਤੀ ਸੀ, ਉਹ ਬਾਬਾ ਗੁਰਦਿੱਤਾ ਜੀ ਦੇ ਝੋਲੀ ਪਾ ਕੇ। ਉਸ ਦਿਨ ਤੋਂ ਬਾਅਦ ਗੁਰਦਿੱਤਾ ਜੀ ਨੂੰ ਬਾਬਾ ਜੀ ਕਹਿੰਦੇ ਸਨ, ਕਿਉਂਕਿ ਗੁਰੂ ਨਾਨਕ ਦੇ ਪੁੱਤਰ ਸ਼੍ਰੀ ਚੰਦ ਜੀ, ਬਾਬਾ ਸ਼੍ਰੀ ਚੰਦ ਜੀ, ਉਹਨਾਂ ਦੀ ਥਾਂ ਬਾਬਾ ਗੁਰਦਿੱਤਾ ਜੀ। ਇਧਰੋਂ ਤੀਜੀ ਥਾਂ ਹੈ ਔਰ ਇਧਰੋਂ ਛੇਵੀਂ ਥਾਂ ਹੈ। ਛੇਵੀਂ ਗੁਰਗੱਦੀ ਦੇ ਉੱਤੇ ਗੁਰੂ ਨਾਨਕ ਗੁਰੂ ਹਰਗੋਬਿੰਦ ਸਾਹਿਬ ਸੀ ਔਰ ਗੁਰੂ ਨਾਨਕ ਸਾਹਿਬ ਦੇ ਸੁਪੁੱਤਰ ਬਾਬਾ ਸ਼੍ਰੀ ਚੰਦ, ਉਹਨਾਂ ਦੀ ਥਾਂ ਤੇ ਗੱਦੀ ਉੱਤੇ ਬਾਬਾ ਗੁਰਦਿੱਤਾ ਜੀ, ਇਸ ਲਈ ਉਹਨਾਂ ਨੂੰ ਬਾਬਾ ਜੀ ਕਹਿੰਦੇ ਸਨ।